ਪੂਜਨੀਕ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਦੀ ਦਿੱਤੀ ਪ੍ਰੇਰਣਾ ਸਦਕਾ ਅਤੇ ਡੇਰਾ ਸੱਚਾ ਸੌਦਾ ਵੱਲੋਂ ਚਲਾਏ ਗਏ 163 ਮਾਨਵਤਾ ਭਲਾਈ ਦੇ ਕਾਰਜਾਂ ਉੱਤੇ ਚੱਲਦਿਆਂ ਬਲਾਕ ਫਰੀਦਕੋਟ ਦੇ ਵਿੱਚ 19ਵਾਂ ਸਰੀਰ ਦਾਨ ਹੋਇਆ ਹੈ। ਇਸ ਮੌਕੇ ਗੁਰਪ੍ਰੀਤ ਸਿੰਘ ਰੂਪਰਾ ਅਤੇ ਸ਼ਾਹ ਸਤਨਾਮ ਜੀ Green S Welfare Force Wing ਸੇਵਾਦਾਰ ਰੋਬਿਨ ਇੰਸਾਂ ਨੇ ਆਪਣੀ ਮਾਤਾ ਜੋਗਿੰਦਰ ਕੌਰ ਇੰਸਾਂ ਦੇ ਦੇਹਾਂਤ ਤੋਂ ਬਾਅਦ ਉਹਨਾਂ ਵੱਲੋਂ ਕੀਤੇ ਗਏ ਪ੍ਰਣ ਨੂੰ ਪੂਰਾ ਕਰਦਿਆਂ ਹੋਇਆਂ ਮ੍ਰਿਤਕ ਦੇਹ ਨੂੰ ਮੈਡੀਕਲ ਖੋਜਾਂ ਲਈ Venkateshwara Institute of Medical Science NH 24 Venkateshwara Nagar ਨੇੜੇ ਰਜਬਪੁਰ ਗਜਰੌਲਾ ਜ਼ਿਲ੍ਹਾ ਅਮਰੋਹਾ ਉੱਤਰ ਪ੍ਰਦੇਸ਼ ਦਾਨ ਕੀਤੀ ਗਈ। ਜਾਣਕਾਰੀ ਅਨੁਸਾਰ ਮਾਤਾ ਜੋਗਿੰਦਰ ਕੌਰ ਇੰਸਾਂ ਨੇ 1998 ਦੇ ਵਿੱਚ ਪੂਜਨੀਕ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਤੋਂ ਨਾਮ ਸ਼ਬਦ ਦੀ ਅਨਮੋਲ ਦਾਤ ਪ੍ਰਾਪਤ ਕੀਤੀ ਸੀ ਅਤੇ ਮਾਤਾ ਜੋਗਿੰਦਰ ਕੌਰ ਇੰਸਾਂ ਜੀ ਲੰਗਰ ਸਮਿਤੀ ਦੇ ਵਿੱਚ ਸੇਵਾ ਕਰਦੇ ਸਨ ਅਤੇ ਮਾਤਾ ਜੋਗਿੰਦਰ ਕੌਰ ਦੇ ਦੇਹਾਂਤ ਤੋਂ ਬਾਅਦ ਉਹਨਾਂ ਦੇ ਬੇਟੇ ਗੁਰਪ੍ਰੀਤ ਕੌਰ ਰੂਪਰਾ, ਸਤਨਾਮ ਸਿੰਘ ਅਤੇ ਰੋਬਿਨ ਇੰਸਾਂ ਅਤੇ ਬੇਟੀਆਂ ਲਖਵੀਰ ਕੌਰ, ਰੁਪਿੰਦਰ ਕੌਰ, ਕੁਲਵਿੰਦਰ ਕੌਰ ਅਤੇ ਮਾਤਾ ਜੋਗਿੰਦਰ ਕੌਰ ਜੀ ਦੀ ਨੂੰਹਾਂ ਵਰਸ਼ਾ ਅਤੇ ਹਰਮੀਤ ਕੌਰ ਅਤੇ 85 ਮੈਂਬਰ ਅਮਨਦੀਪ ਸਿੰਘ ਇੰਸਾਂ ਨੇ ਜਾਣਕਾਰੀ ਦਿੰਦਿਆਂ ਹੋਇਆਂ ਦੱਸਿਆ ਕਿ ਮਾਤਾ ਜੀ ਦਾ ਅੰਤਿਮ ਇੱਛਾ ਅਨੁਸਾਰ Venkateshwara Institute of Medical Science NH 24 Venkateshwara Nagar ਨੇੜੇ ਰਜਬਪੁਰ ਗਜਰੌਲਾ ਜ਼ਿਲ੍ਹਾ ਅਮਰੋਹਾ ਉੱਤਰ ਪ੍ਰਦੇਸ਼ ਸਰੀਰਦਾਨ ਕੀਤਾ ਗਿਆ ਹੈ। ਇਸ ਮੌਕੇ ਉੱਤੇ ਫਰੀਦਕੋਟ ਦੇ ਨਗਰ ਕੌਂਸਲ ਦੇ ਪ੍ਰਧਾਨ ਨਰਿੰਦਰਪਾਲ ਨਿੰਦਾ ਨੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਸੰਸਕਾਰ ਤੋਂ ਬਾਅਦ ਸਰੀਰ ਮਿੱਟੀ ਹੋ ਜਾਂਦਾ ਹੈ, ਪਰ ਮਰਨ ਉਪਰੰਤ ਦਾਨ ਕਰਨਾ ਚਾਹੀਦਾ ਹੈ। ਇਸ ਦੇ ਨਾਲ ਹੀ ਵੈਨ ਨੂੰ ਝੰਡੀ ਦੇ ਕੇ ਰਵਾਨਗੀ ਦਿੱਤੀ ਗਈ। ਇਸ ਮੌਕੇ Shah Satnam ji Green S Welfare Force Wing ਦੇ ਜ਼ਿੰਮੇਵਾਰ ਅਤੇ ਪਿੰਡਾਂ ਸ਼ਹਿਰਾਂ ਦੇ ਪ੍ਰੇਮੀ ਸੇਵਕ ਅਤੇ ਵੱਖ-ਵੱਖ ਸਮਿਤੀਆਂ ਦੇ ਜ਼ਿੰਮੇਵਾਰ, ਰਿਸ਼ਤੇਦਾਰ ਅਤੇ ਹੋਰ ਸਾਕ ਸੰਬੰਧੀ ਆਦਿ ਲੋਕ ਮੌਜੂਦ ਸਨ।
ਸ਼ਹੀਦਾਂ ਦੀ ਮਾਤਾ ਜੋਗਿੰਦਰ ਕੌਰ, ਸ਼ਹੀਦਾਂ ਦੀ ਮਾਤਾ ਜੋਗਿੰਦਰ ਕੌਰ ਇੰਸਾਂ, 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 ਸ਼ਹੀਦਾਂ ਦੀ ਮਾਤਾ।
ਮੈਂ ਹੁਣੇ ਬਾਈ ਜੀ ਨਾਲ, ਮੇਰੇ ਬਹੁਤ ਪਰਿਵਾਰਕ ਰਿਲੇਸ਼ਨ ਹੈ ਇਸ ਪਰਿਵਾਰ ਨਾਲ। ਮੈਂ ਹੁਣੇ ਬਾਈ ਜੀ ਨਾਲ ਪੋਸਟਾਰ ਕਰ ਰਿਹਾ ਸੀ, ਇਹਨਾਂ ਨੇ ਮੈਨੂੰ ਦੱਸਿਆ ਕਿ ਸੇਵਾਦਾਰ ਖੜੇ ਸੀਗੇ ਇਹਨਾਂ ਨੇ ਮੈਨੂੰ ਦੱਸਿਆ ਵੀ ਕਿ ਸਾਡੇ ਮਾਤਾ ਜੀ ਪਹਿਲਾਂ ਹੀ ਜਿਉਂਦੇ ਐਫੀਡੇਵਿਟ ਬਣਾ ਕੇ ਰੱਖ ਕੇ ਗਏ, ਮੈਂ ਆਪਦਾ ਸਰੀਰ ਦਾਨ ਕਰਨਾ। ਇਹ ਬਹੁਤ ਵੱਡਾ ਇੱਕ ਦਿਲ ਚਾਹੀਦਾ, ਜਿਉਂਦਾ ਬੰਦਾ ਆਪਦੇ ਸਰੀਰ ਦਾਨ ਕਰਨ ਵਾਸਤੇ ਉਪਰਾਲਾ ਕਰਦਾ ਹੈ। ਇਹ ਆਪਾਂ ਨੂੰ ਸਭ ਨੂੰ ਚਾਹੀਦਾ ਵੀ ਇਹ ਜਿਹੜਾ ਸਰੀਰ ਹੈ ਇਹ ਕਿਸੇ ਦੇ ਕੰਮ ਆਵੇ। ਆਮ ਆਪਾਂ ਵੱਡੇ ਸ਼ਹਿਰਾਂ 'ਚ ਦੇਖਦੇ ਹਾਂ, ਕਿਸੇ ਦਾ ਗੁਰਦਾ ਖਰਾਬ ਹੋ ਗਿਆ, ਕਿਸੇ ਦਾ ਦਿਲ ਖਰਾਬ ਹੋ ਗਿਆ, ਕਿਸੇ ਦਾ ਪਿੱਤਾ ਖਰਾਬ ਹੋ ਗਿਆ, ਉਹ ਸਰੀਰ ਦਾਨ ਕਰਦੇ ਆ ਤੇ ਕਿਸੇ ਦਾ ਸਰੀਰ ਬਚ ਜਾਂਦਾ ਹੈ। ਇਹ ਬਹੁਤ ਵਧੀਆ ਉਪਰਾਲਾ ਹੈ। ਮੈਂ ਹਰੇਕ ਨੂੰ ਅਪੀਲ ਕਰੂੰਗਾ ਕਿ ਇਹਨੂੰ ਆਪਾਂ ਇਸ ਉਪਰਾਲੇ ਦੇ ਵਿੱਚ ਵੱਧ ਚੜ੍ਹ ਕੇ ਯੋਗਦਾਨ ਪਾਈਏ।
ਸਾਡੇ ਡੇਰੇ ਸੱਚਾ ਸੌਦਾ ਵੱਲੋਂ 163 ਮਾਨਵਤਾ ਭਲਾਈ ਦੇ ਕੰਮ ਚੱਲ ਰਹੇ ਹਨ, ਜਿਸ ਵਿੱਚ ਇਨਸਾਨੀਅਤ ਦੀ ਸੇਵਾ ਵਾਸਤੇ ਅਤੇ ਮੈਡੀਕਲ ਦੇ ਰਿਸਰਚ ਵਾਸਤੇ, ਜੋ ਮੈਡੀਕਲ ਦੀ ਪੜ੍ਹਾਈ ਕਰਦੇ ਹੈ ਉਹਨਾਂ ਬੱਚਿਆਂ ਨੂੰ ਰਿਸਰਚ ਵਾਸਤੇ body donation ਦਾ ਇੱਕ ਭਲਾਈ ਦਾ ਕਾਰਜ ਕੀਤਾ ਜਾਂਦਾ ਹੈ, ਜਿਸ ਅਧੀਨ ਅੱਜ ਮਾਤਾ ਜੋਗਿੰਦਰ ਕੌਰ ਜੀ ਦੀ ਬਾਡੀ ਡੋਨੇਟ ਹੋ ਰਹੀ ਹੈ ਤੇ ਬੜਾ ਸ਼ਲਾਘਾਯੋਗ ਕਦਮ ਹੈ ਤੇ ਸਾਡੇ ਬਲਾਕ ਫਰੀਦਕੋਟ ਦਾ ਇਹ 19ਵੀਂ ਬਾਡੀ ਡੋਨੇਟ ਹੋ ਰਹੀ ਹੈ ਜੀ ਅੱਜ।
ਕਿਹੜੀ ਜਗ੍ਹਾ ਬੋਡੀ ਲੈ ਕੇ ਜਾਣਗੇ?
ਇਹ ਬਾਡੀ ਡੋਨੇਟ ਹੋ ਰਹੀ ਹੈ ਜੀ Venkateshwar Institute of Medical Sciences, Gajraula, UP ਵਿਖੇ ਹੋ ਰਹੀ ਹੈ ਜੀ।
ਮਾਤਾ ਜੀ ਦੀ ਇਹ ਦਿਲੀ ਇੱਛਾ ਸੀਗੀ, ਜਿਉਂਦੇ ਜੀ ਉਹਨਾਂ ਨੇ ਆਪਦਾ ਐਫੀਡੇਵਿਟ ਜਿਹੜਾ ਹੈਗਾ ਉਹ ਬਣਾ ਲਿਆ ਸੀਗਾ। ਡੇਰਾ ਸੱਚਾ ਸੌਦਾ ਨਾਲ ਜੁੜੇ ਹੋਏ ਨੇ ਮਾਤਾ ਜੀ ਕਾਫੀ ਲੰਮੇ ਸਮੇਂ ਤੋਂ, ਤੇ ਉਹਨਾਂ ਦੀ ਸੋਚ ਇਹੀ ਸੀ ਵੀ ਸਮਾਜ ਦੇ ਵਿੱਚ ਜਿਹੜੇ ਆ ਉਹ ਚੰਗੇ ਕੰਮ ਕਰਨੇ ਆ, ਤੇ ਇਹ ਚੰਗੇ ਕੰਮ ਦੀ ਸ਼ੁਰੂਆਤ ਹੈ ਸਭ ਤੋਂ ਪਹਿਲਾਂ ਉਹਨਾਂ ਨੇ ਆਪਦਾ ਸਰੀਰ ਦਾਨ ਕਰਨ ਤੋਂ ਲਾਈ ਹੈ। ਮਾਤਾ ਜੀ ਦੀ ਇੱਛਾ ਸੀ ਜਿਉਂਦੇ ਜਾਗਦੇ ਹੀ ਵੀ ਜਿਹੜਾ ਮੇਰਾ ਸਰੀਰ ਹੈ ਉਹ ਬੱਚਿਆਂ ਦੇ ਮੰਨ ਲਓ medical research ਦੇ ਕੰਮ ਜਿਹੜਾ ਆਵੇ, ਜਾਂ ਜਿਹੜੇ ਕੋਈ ਅੰਗ ਹੈ ਕਿਸੇ ਜਿਹਨੂੰ ਲੋੜ ਹੈ, ਕਿਸੇ ਨੂੰ ਕਿਡਨੀ ਦੀ ਲੋੜ ਹੈ। ਅਸੀਂ ਦੇਖਦੇ ਹਾਂ ਕਈ ਵਾਰੀ ਬਿਨਾਂ ਅੰਗ ਤੋਂ ਹੀ ਬੰਦਾ ਜਿਹੜਾ ਗਰੀਬ ਬੰਦਾ ਮਰ ਜਾਂਦਾ, ਤੇ ਇਹੋ ਜਿਹੇ ਉਪਰਾਲੇ ਕਰਨ ਵੀ ਜਿਉਂਦੇ ਜੀ ਅਸੀਂ ਆਪਦੇ ਸਰੀਰ ਜਿਹੜੇ ਆ ਉਹ ਦਾਨ ਕਰਨ ਲਈ ਪਹਿਲਾਂ ਹੀ ਕਹਿ ਜਾਈਏ ਤਾਂ ਹੋ ਸਕਦਾ ਕਈ ਜਾਨਾਂ ਜਿਹੜੀਆਂ ਅਸੀਂ ਬਚਾ ਸਕਦੇ ਹਾਂ। ਤੇ ਪਰਸੋਂ ਹੀ ਜਿਵੇਂ ਪਹਿਲਾਂ ਹੀ ਪਤਾ ਲੱਗ ਜਾਂਦਾ ਬਜ਼ੁਰਗਾਂ ਨੂੰ, ਮੈਨੂੰ ਸੱਦ ਕੇ ਸਪੈਸ਼ਲ ਕਿਹਾ ਇਹ ਨਾ ਹੋਵੇ ਵੀ ਮੇਰੇ ਮਰਨ ਤੋਂ ਬਾਅਦ ਮੇਰੀ ਇੱਛਾ ਪੂਰੀ ਨਾ ਕਰੇ, ਤੇ ਇਹ ਇੱਛਾ ਜ਼ਰੂਰ ਪੂਰੀ ਕਰਨੀ ਹੈਗੀ ਹੈ। ਸੋ ਉਹਨਾਂ ਦੇ ਜਿਹੜੇ ਅੰਤਿਮ ਇੱਛਾ ਸੀ ਉਹ ਪੂਰੀ ਕਰ ਰਹੇ ਹਾਂ। ਸੋ ਮਾਤਾ ਜੀ ਦਾ ਸਰੀਰ ਜਿਹੜਾ ਹੈਗਾ ਉਹ ਅਸੀਂ medical research ਲਈ ਦਾਨ ਕਰ ਰਹੇ ਹਾਂ।
ਕਿਹੜੀ ਜਗ੍ਹਾ ਤੇ ਕਿੱਥੇ ਜਾ?
ਇਹ ਵੈਂਕਟੇਸ਼ਵਰ ਸਾਇੰਸ ਇੰਸਟੀਚਿਊਟ ਹੈ ਯੂਪੀ ਦੇ ਵਿੱਚ, ਅਮਰੋਹ ਦੇ ਵਿੱਚ। ਉੱਥੇ ਡੇਰਾ ਸੱਚਾ ਸੌਦਾ ਰਾਹੀਂ ਉਹਨਾਂ ਨੇ ਸੰਪਰਕ ਕਰਵਾਇਆ ਉਹਨਾਂ ਨਾਲ, ਤੇ ਉੱਥੇ ਜਿਹੜਾ ਸਰੀਰ ਉਹਨਾਂ ਦੀ ਵੈਨ ਇੱਥੇ ਆ ਰਹੀ ਹੈ। ਤੇ ਇਹ ਮੈਂ ਦੱਸਣਾ ਚਾਹੂੰਗਾ ਕਿ ਜਿਹੜੀ ਇਹਨਾਂ ਦੀ ਵੈਨ ਇੱਥੇ ਆ ਰਹੀ ਹੈ ਉਹ ਸਾਡੇ ਤੋਂ ਕੋਈ ਚਾਰਜ ਨਹੀਂ ਲਵੇਗੀ, ਤੇ ਸਾਡਾ ਪਰਿਵਾਰ ਦਾ ਕੋਈ ਵੀ ਇੱਕ ਜਾਂ ਦੋ ਜਾਂ ਤਿੰਨ ਮੈਂਬਰ ਹੈ ਜਿਹੜੇ ਉਹ ਗੱਡੀ ਵਿੱਚ ਨਾਲ ਜਾ ਸਕਦੇ ਆ, ਤੇ ਉਹ ਗੱਡੀ ਜਿਹੜੀ ਆ ਵਾਪਸ ਇੱਥੇ ਘਰ ਵਿੱਚ ਹੀ ਛੱਡ ਕੇ ਜਾਊਗੀ, ਤੇ ਉਹਦੇ ਪਰਿਵਾਰ ਤੋਂ ਕੋਈ ਚਾਰਜ ਨਹੀਂ ਲਿਆ ਜਾਂਦਾ ਉਹਨਾਂ ਵੱਲੋਂ। ਇਹ ਸਾਰਾ ਹਸਪਤਾਲ ਦਾ ਖਰਚਾ ਜਿਹੜਾ।